ਲਾਸ ਐਂਜਲਸ ਦੇ ਵਿੱਚ ਰਾਇਟ ਵਾਲੀ ਸਿਚੁਏਸ਼ਨ ਬਣੀ ਹੋਈ ਹੈ। ਪਿਛਲੇ 3 ਦਿਨ ਦੇ ਵਿੱਚੋਂ ਬਹੁਤ ਬੁਰੀ ਤਰ੍ਹਾਂ ਲੋਕ ਇੱਥੇ ਸੜਕਾਂ ਦੇ ਉਤਰੇ ਨੇ। ਜੇ ਤੁਸੀਂ ਉੱਥੇ ਦੀ ਫੁਟੇਜ ਦੇਖੋ ਤਾਂ ਮਿਲਟਰੀ ਔਰ ਮਰੀਨਸ ਜਿਹਨੂੰ ਕਹਿੰਦੇ ਜਿਹੜੇ ਵਰਲਡ ਆਪਣੀ ਵਾਰ ਵਾਸਤੇ ਜਿਹੜੇ ਭੇਜੇ ਜਾਂਦੇ ਨੇ, ਉਹ ਆਪਣੀ ਸਟਰੀਟ ਤੇ ਬੁਲਾ ਲਏ ਗਏ ਨੇ ਟਰੰਪ ਦੀ ਤਰਫ ਤੋਂ, ਜੋ ਕਿ ਇੱਕ ਬੜਾ ਹਾਰਡ ਸਟੈਪ ਮੰਨਿਆ ਜਾ ਰਿਹਾ ਹੈਗਾ। ਮੋਸਟ ਜਿਹੜੇ ਕਾਂਗਰਸਮੈਨਸ ਹੈਗੇ ਨੇ ਜਾਂ ਖਾਸ ਕਰਕੇ ਜਿਹੜੀ ਆਪਣੇ ਉੱਥੇ ਗਵਰਨਰ ਦੀ ਪਾਵਰ ਨੂੰ ਓਵਰਪਾਵਰ ਕਰਕੇ ਇਹ ਨੈਸ਼ਨਲ ਗਾਰਡ ਜਿਹੜੇ ਡਿਪਲੋਏ ਕੀਤੇ ਗਏ ਨੇ, ਸੇ ਉਹਦੇ ਤੇ ਥੋੜਾ ਜਿਹਾ ਲੋਕ ਬੜੇ ਦੁਖੀ ਨੇ। ਜੇ ਤੁਸੀਂ ਵੀਡੀਓ ਦੇਖੋਗੇ ਟਿਕਟੌਕ ਦੇ ਉੱਤੇ ਚਾਹੇ ਦੇਖ ਲਓ ਤੁਸੀਂ, ਜਾਂ ਫਿਰ ਤੁਸੀਂ ਸਰਚ ਕਰਕੇ ਦੇਖ ਲਓ LA riots ਤੇ ਟਿਕਟੌਕ ਤੇ ਵੀਡੀਓ ਤੇ ਜਿਹੜੀ US ਦੀ ਤਰਫ ਤੋਂ ਆ ਰਹੇ ਨੇ, ਬਹੁਤ ਕ੍ਰਿਟੀਕਲ ਵਿਊਜ਼ ਆ ਰਹੇ ਨੇ ਲੋਕਾਂ ਦੇ। ਈਵਨ ਟਵਿੱਟਰ ਦੇ ਉੱਪਰ ਵੀ ਬਹੁਤ ਸਾਰੇ ਟਵੀਟਸ ਤੁਹਾਨੂੰ ਬਾਰ-ਬਾਰ ਦੇਖਣ ਨੂੰ ਮਿਲਣਗੇ। ਤੋਂ ਕਾਫੀ ਸਾਰੇ ਲੋਕਾਂ ਨੂੰ ਡਿਟੇਨ ਕਰ ਲਿਆ ਗਿਆ, 60 ਤੋਂ ਓਵਰ 60 ਲੋਕਾਂ ਨੂੰ ਡਿਟੇਨ ਕਰ ਲਿਆ ਗਿਆ ਉੱਥੇ, ਤੇ ਰਾਇਟ ਵਾਲੀ ਸਿਚੁਏਸ਼ਨ ਬਣ ਚੁੱਕੀ ਹੈ। ਤੁਸੀਂ ਇੱਕ ਵਾਰੀ ਨਿਊਜ਼ ਜ਼ਰੂਰ ਜਾ ਕੇ ਦੇਖਿਓ ਤੇ ਉਸ ਦੇ ਉੱਪਰ ਡਿਸਕਸ ਕਰਨ ਲੱਗੇ ਹੋਏ ਆ ਜੀ ਕਿੱਧਰ ਨੂੰ ਜਾ ਰਹੀ ਹੈ ਗੱਲਬਾਤ, ਤੇ ਆਪਾਂ ਦੇਖਦੇ ਹਾਂ ਤੇ ਉਹ ਕੀ ਹੋ ਸਕਦਾ ਅੱਗੇ, ਇਹਦਾ ਰਿਜ਼ਲਟ ਕੀ ਨਿਕਲਣਗੇ।
ਜਿਹੜੀ ਚੀਜ਼ ਸ਼ਾਇਦ ਇੱਕ ਪ੍ਰੋਟੈਸਟ ਦੇ ਰੂਪ ਦੇ ਵਿੱਚ ਸਟਾਰਟ ਹੋਈ ਸੀਗੀ, ਆਈਸ ਦੇ ਅਗੇਂਸਟ ਬਹੁਤ ਸਾਰੇ ਲੋਕਾਂ ਦੀ ਇੱਕ ਪ੍ਰੋਟੈਸਟ ਸੀਗਾ ਵੀ ਉਹ ਹਰੇਕ ਨੂੰ ਆ ਕੇ ਕਿਸੇ ਨੂੰ ਵੀ ਕੁਐਸਚਨ ਵੀ ਕਰ ਰਹੇ ਨੇ, ਨੈਬ ਵੀ ਕਰ ਰਹੇ ਨੇ, ਗ੍ਰੈਬ ਵੀ ਕਰ ਰਹੇ ਨੇ, ਡਿਟੇਨ ਵੀ ਕਰ ਰਹੇ ਨੇ, ਭਾਵੇਂ ਉਹ ਆਪਦੀਆਂ ਕੋਰਟ ਹੀਅਰਿੰਗਸ ਵਾਸਤੇ ਜਾ ਰਹੇ ਸੀਗੇ ਜਾਂ ਉਹ ਇੱਕ ਵਰਕ ਪਲੇਸ ਦੇ ਉੱਤੇ ਸੀਗੇ। ਔਰ ਇਹ ਚੀਜ਼ ਨੇ ਇੱਥੇ ਤੱਕ ਐਸਕੇਲੇਟ ਕਰ ਦਿੱਤਾ ਕਿ ਲੋਕ ਸਟਰੀਟਾਂ ਦੇ ਉੱਤੇ ਉਤਰ ਆਏ। ਸਟਰੀਟਾਂ ਦੇ ਉੱਤੇ ਉਤਰਦੇ ਉਸ ਤੋਂ ਬਾਅਦ ਦੇ ਵਿੱਚ ਕੀ ਹੁੰਦਾ ਹੈਗਾ ਵਾ, ਉੱਥੇ ਕਲੈਸ਼ਸ ਹੋ ਜਾਂਦੀਆਂ ਨੇ ਜਿੱਥੇ ਕਿ it turns into riot. ਹੁਣ ਇਹ ਵਰਡ ਜਿਹੜਾ ਹੈਗਾ ਵਾ ਰਾਇਟਸ ਵੀ ਯੂਜ਼ ਕੀਤਾ ਜਾ ਰਿਹਾ, ਭਾਵੇਂ ਫਾਕਸ ਨਿਊਜ਼ ਕੰਨੀਓ ਆ ਜਾਂ ਹੋਰਾਂ media ਦੇ ਅਦਾਰਿਆਂ ਕੰਨੀਓ ਵੀ ਆ। ਸੋ ਰਾਇਟਸ ਸ਼ਬਦ ਯੂਜ਼ ਕੀਤਾ ਜਾਂਦਾ ਕਿਉਂਕਿ ਜਦੋਂ ਤੁਸੀਂ ਰਾਇਟਸ ਯੂਜ਼ ਕਰ ਸਕਦੇ ਹੋ, ਫਿਰ ਉਸ ਦੇ ਨਾਲ ਨਾਲ ਤੁਹਾਨੂੰ ਹੁਣ ਜਿਹੜੀ ਮਰੀਨਸ ਦੀ ਡਿਪਲੋਇਮੈਂਟ ਆ, ਉਸ ਨੂੰ ਕਿਤੇ ਨਾ ਕਿਤੇ ਉਹਨਾਂ ਨੇ ਜਸਟੀਫਿਕੇਸ਼ਨ ਵੀ ਦੇਣਗੇ, ਕਿਉਂਕਿ ਆਪਦੀ ਕੰਟਰੀ ਦੇ ਅੰਦਰ, ਆਪਦੇ ਸੋਇਲ ਦੇ ਉੱਤੇ, ਆਪਦੇ ਲੋਕਾਂ ਦੇ ਉੱਤੇ ਤੁਸੀਂ ਮਿਲਟਰੀ ਨਹੀਂ ਸੱਦ ਸਕਦੇ।
ਬਿਲਕੁਲ ਜੀ।
So this is a very key, ਇੱਕ ਪ੍ਰੋਟੈਸਟ ਦੇ ਰੂਪ ਦੇ ਵਿੱਚੋਂ ਰਾਇਟਸ ਕਹਿ ਦੇਣਾ ਉਹਨਾਂ ਨੂੰ, ਔਰ ਰਾਇਟਸ ਤੋਂ ਸ਼ਾਇਦ ਮੇਬੀ ਗਾਹਾਂ ਹੋਰ ਐਕਸਟ੍ਰੀਮ ਵੀ ਹੋ ਸਕਦਾ ਹੈਗਾ ਵਾ, ਬਟ ਇਹ ਚੀਜ਼ ਇੱਕ ਮਰੀਨਸ ਨੂੰ ਡਿਪਲੋਏ ਕਰਨ ਵਾਸਤੇ, ਆਰਮੀ ਨੂੰ ਡਿਪਲੋਏ ਕਰਨ ਵਾਸਤੇ ਆਪਦੀ ਸਿਟੀਜ਼ਨ ਦੇ ਉੱਤੇ, ਆਪਦੀ ਕੰਟਰੀ ਦੇ ਉੱਤੇ, ਆਪਦੇ ਸੋਇਲ ਦੇ ਉੱਤੇ। So it is something that's developing. ਅੱਜ ਗੱਲ ਜ਼ਰੂਰ ਹੋ ਰਹੀ ਸੀਗੀ, ਨਿਊਯਾਰਕ ਜਾਂ ਹੋਰ ਸਟੇਟਾਂ ਦੇ ਵਿੱਚ ਨਹੀਂ ਹੈਗੀ, ਖਾਸ ਕਰਕੇ ਇਹ California. So that's another thing.